ਅੱਜ ਬਹੁਤ ਖੁਸ਼ੀ ਹੋਈ ਇੱਥੇ ਸਮਾਣਾ ਵਿਖੇ ਸਾਡੇ ਐਮਸੀ ਟਿੰਕਾ ਜੀ ਉਹਨਾਂ ਦੇ ਦਫ਼ਤਰ 'ਚ ਆਏ। ਇੱਥੇ ਆ ਕੇ ਸਮਾਣੇ ਦੇ ਲੋਕਾਂ ਦੀਆਂ ਕੀ ਤਕਲੀਫਾਂ ਨੇ, ਉਹ ਪਤਾ ਲੱਗੀਆਂ। ਮੈਂ ਧੰਨਵਾਦ ਕਰਦੀ ਹਾਂ ਟਿੰਕਾ ਵੀਰ ਜੀ ਦਾ ਔਰ ਸਾਡਾ ਮੇਰਾ ਛੋਟਾ ਵੀਰ ਮਨੂ ਦਾ, ਜਿਨ੍ਹਾਂ ਨੇ ਡੈਡੀਕੇਟਡਲੀ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਨੇ। ਤੇ ਇੱਕ ਬੜੀ ਮੈਨੂੰ ਇੱਥੇ ਆ ਕੇ ਗੱਲ ਜੋ ਮੈਂ ਕਹੂੰਗੀ ਕਿ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਜਿਹੜੀ ਹੈਗੀ, ਲਾਅ ਐਂਡ ਆਰਡਰ ਦੀ ਨਾਮ ਦੀ ਕੋਈ ਚੀਜ਼ ਨਹੀਂ। ਖੁਦ ਐਮਸੀ ਸਾਹਿਬ ਦੇ ਜਿਹੜੀ ਚੋਰੀ ਹੋਈ ਹੈ, ਤੁਸੀਂ ਉਹੀ ਦੇਖ ਲਓ ਕਿ ਕਿਸ ਤਰ੍ਹਾਂ ਇਹ ਪੰਜਾਬ ਹੁੰਦਾ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਆਮ ਪਾਰਟੀ ਦਾ ਕਿਹੜਾ ਰੰਗਲਾ ਪੰਜਾਬ ਹੈ। ਹਰ ਪਾਸੇ ਇਸ ਪੰਜਾਬ ਦੇ ਵਿੱਚ ਤਰਾਹੀ ਤਰਾਹੀ ਮੱਚੀ ਹੋਈ ਹੈ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਚਾਹੇ ਕੋਈ ਨਸ਼ਿਆਂ ਦੀ ਗੱਲ ਤੇ ਤੁਸੀਂ ਗੱਲ ਕਰ ਲਓ, ਹਰ ਘਰ ਦੇ ਵਿੱਚ ਖੁਸ਼ੀ ਨਹੀਂ, ਦੁੱਖ ਦਾ ਹੀ ਮਾਹੌਲ ਜੋ ਹੈ ਦੇਖਣ ਨੂੰ ਮਿਲਿਆ। ਮੈਂ ਪੂਰੇ ਪੰਜਾਬ ਦੀ ਵੀ ਗੱਲ ਕਰਾਂ। ਸੋ ਇਹ ਚੀਜ਼ਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਆਪ ਸਰਕਾਰ ਨੂੰ ਇਹ ਪਹੁੰਚਾਉਂਦੀ ਹਾਂ ਕਿ ਤੁਸੀਂ ਰੰਗਲੇ ਪੰਜਾਬ ਦੀ ਗੱਲ ਕਰਕੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ, ਤੁਸੀਂ ਕੁਛ ਤਾਂ ਸੋਚੋ ਕਿ ਇਹ ਲੋਕਾਂ ਦਾ ਹਾਲ ਕੀ ਹੈ। ਤੁਸੀਂ ਆਪ ਭੱਜੇ ਫਿਰਦੇ ਹੋ ਕਿ ਅਸੀਂ ਇਹ ਕਰਾਂਗੇ, ਨਾ ਤੁਸੀਂ ਕੋਈ ਹਰੇ ਪੈਨ ਚਲਾਏ, ਨੌਜਵਾਨਾਂ ਦੇ ਲਈ ਤੁਸੀਂ ਕੁਝ ਸੋਚ ਹੀ ਨਹੀਂ ਰਹੇ। ਸੋ ਇਹ ਗੱਲਾਂ ਦਾ ਅੱਜ ਸਾਰੀ ਓਪਨ ਡਿਸਕਸ਼ਨ ਕੀਤੀ, ਖੁੱਲ੍ਹ ਕੇ ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਹੋਏ। ਸੋ ਬਹੁਤ ਹੀ ਦਿਲ ਨੂੰ ਦੁੱਖ ਲੱਗਿਆ ਕਿ ਕੋਈ ਵੀ ਵਰਗ ਇਸ ਪੰਜਾਬ ਦੇ ਵਿੱਚ ਖੁਸ਼ ਨਹੀਂ ਹੈ ਅੱਜ। ਮੈਂ ਹੈਰਾਨ ਹਾਂ ਕਿ ਮੇਨ ਬੰਦੇ ਜਿਹੜੇ ਆਪ ਮੋਢੀ ਹੋ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਨੇ, ਉਹ ਆਪ ਹੀ ਉਹਨਾਂ ਦੇ ਘਰ ਉੱਥੇ ਦੁਕਾਨਾਂ ਤੇ ਚੋਰੀਆਂ ਹੋ ਰਹੀਆਂ ਨੇ। ਇਹ ਕਿੱਧਰਲਾ ਨਿਆਂ ਹੈ? ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੀ ਹਾਂ ਕਿ ਕੁਝ ਕਰੋ, ਕੁਝ ਸੁਰੱਖਿਆ ਵਧਾਓ। ਇਹ ਤਾਂ ਕੋਈ ਗੱਲ ਨਹੀਂ ਹੋਈ ਕਿ ਚੋਰੀ ਕਰਕੇ ਜਾਂ ਕੋਈ ਨਸ਼ੇ ਵਾਲੇ ਜਿਹੜੇ ਕੋਈ ਬੱਚੇ, ਮਾਵਾਂ ਦੇ ਪੁੱਤ ਗਲਤ ਕੰਮਾਂ 'ਚ ਪੈ ਕੇ ਇਹ ਹਾਲਾਤ ਪੈਦਾ ਕਰ ਰਹੇ ਨੇ। ਇਹ ਸਾਡੇ ਸੂਬੇ ਦੀ ਤਰੱਕੀ ਨਹੀਂ, ਇਹ ਸਾਡਾ ਸੂਬਾ ਬਹੁਤ ਪਿਛਾਂਹ ਨੂੰ ਜਾ ਰਿਹਾ। ਇਸ ਵੱਲ ਗੌਰ ਕੀਤੀ ਜਾਵੇ। ਧੰਨਵਾਦ।